ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਯੋਧਿਆ ਤੋਂ ਛੇ ਵੰਦੇ ਭਾਰਤ ਤੇ ਟ੍ਰੇਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਗੇ। ਸੋ ਅੰਮ੍ਰਿਤਸਰ ਤੋਂ ਦਿੱਲੀ ਲਈ ਵੀ ਵੰਦੇ ਭਾਰਤ ਟ੍ਰੇਨ ਤਿਆਰ ਖੜੀ ਹੈ, ਥੋੜੀ ਦੇਰ ਦੇ ਵਿੱਚ ਹੀ ਇਹ ਰਵਾਨਾ ਹੋਏਗੀ। ਸੋ ਇਸ ਦੇ ਅੰਦਰ ਖਾਸੀਅਤ ਕੀ ਹੈ, ਯਾਤਰੀਆਂ ਦੇ ਲਈ ਕੀ ਕੀ ਜਿਹੜੀ ਫੀਚਰਸ ਹੈ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਬਾਹਰ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਅੰਮ੍ਰਿਤਸਰ ਤੋਂ ਕਰੀਬ ਅੱਠ ਵੱਜ ਕੇ ਪੰਜ ਮਿੰਟ ਤੇ ਹਰ ਰੋਜ਼ ਚੱਲੇਗੀ ਤੇ ਕਰੀਬ ਇੱਕ ਵੱਜ ਕੇ ਤੀਹ ਮਿੰਟ ਤੇ ਦਿੱਲੀ ਪੁੱਜੇਗੀ। ਪੰਜ ਪੰਜ ਘੰਟੇ ਪੱਚੀ ਮਿੰਟ ਦੇ ਵਿੱਚ ਇਹ ਟ੍ਰੇਨ ਦਿੱਲੀ ਪੁੱਜੇਗੀ। ਸੋ ਉਸ ਤੋਂ ਬਾਅਦ ਇਸ ਇਹ ਟ੍ਰੇਨ ਜਿਹੜੀ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਦਿੱਲੀ ਤੋਂ ਚੱਲੇਗੀ ਤੇ ਅੱਠ ਵੱਜ ਕੇ ਚਾਲੀ ਮਿੰਟ ਤੇ ਅੰਮ੍ਰਿਤਸਰ ਪੁੱਜੇਗੀ। ਸੋ ਸਟੋਪੇਜ ਇਸ ਦੇ ਬਿਆਸ, ਜਲੰਧਰ, ਫਗਵਾੜਾ, ਲੁਧਿਆਣਾ ਅਤੇ ਅੰਬਾਲਾ ਜ਼ਰੂਰ ਹੋਣਗੇ। ਸੋ ਅੰਦਰ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਦੇ ਵਿੱਚ, ਕਿਉਂਕਿ ਅੱਗੇ ਜਿਹੜੀ ਟ੍ਰੇਨ ਅੰਮ੍ਰਿਤਸਰ ਤੋਂ ਦਿੱਲੀ ਲਈ ਰਵਾਨਾ ਹੁੰਦੀ ਹੈ, ਸ਼ਤਾਬਦੀ ਟ੍ਰੇਨ ਰਵਾਨਾ ਹੁੰਦੀ ਹੈ। ਸੋ ਵੰਦੇ ਭਾਰਤ ਟ੍ਰੇਨ, ਇਸ ਟ੍ਰੇਨ ਨੂੰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਹਰੀ ਝੰਡੀ ਦਿੱਤੀ ਜਾਏਗੀ ਤੇ ਇਸ ਨੂੰ ਰਵਾਨਾ ਕੀਤਾ ਜਾਏਗਾ। ਸੋ ਸਭ ਤੋਂ ਪਹਿਲਾਂ ਇਸ ਟ੍ਰੇਨ ਦੇ ਵਿੱਚ ਚਾਰਜਰ ਸੁਵਿਧਾ ਜ਼ਰੂਰ ਰੱਖੀ ਗਈ ਹੈ। ਅਗਰ ਅਸੀਂ ਸ਼ਤਾਬਦੀ ਟ੍ਰੇਨ ਦੀ ਗੱਲ ਕਰੀਏ ਤਾਂ ਸ਼ਤਾਬਦੀ ਟ੍ਰੇਨ ਦੇ ਵਿੱਚ ਚਾਰਜਰ ਦੀ ਜਿਹੜੀ ਸਮੱਸ ਜਿਹੜੀ ਦਿੱਕਤ ਜ਼ਰੂਰ ਲੋਕਾਂ ਨੂੰ ਆਉਂਦੀ ਸੀ, ਕਿਉਂਕਿ ਉੱਥੇ ਇਸ ਜਗ੍ਹਾ 'ਤੇ ਸਿਰਫ ਇੱਕ ਜਗ੍ਹਾ 'ਤੇ ਹੀ ਚਾਰਜਰ ਲੱਗਾ ਹੁੰਦਾ ਸੀ। ਸੋ ਇਸ ਟ੍ਰੇਨ ਦੇ ਵਿੱਚ ਤਿੰਨ ਸੀਟਾਂ 'ਤੇ ਤਿੰਨ ਚਾਰਜਰ ਤੇ ਦੋ ਸੀਟਾਂ 'ਤੇ ਦੋ ਚਾਰਜਰ ਜ਼ਰੂਰ ਲੱਗੇ ਆ। ਸੋ ਅੱਗੇ ਵੀ ਤੁਹਾਨੂੰ ਹੋਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਜ਼ਰੂਰ ਕਰਾਂਗੇ। ਇਸ ਟ੍ਰੇਨ ਦਾ ਜਿਹੜਾ ਠਹਿਰਾਵ ਹੈ, ਦੋ ਦੋ ਮਿੰਟ ਦਾ ਠਹਿਰਾਵ ਹਰ ਜਿਹੜਾ ਸਟੇਸ਼ਨ ਹੈ, ਜਿਵੇਂ ਜਲੰਧਰ ਹੈ, ਬਿਆਸ ਹੈ, ਦੋ ਦੋ ਮਿੰਟ ਦਾ ਜਿਹੜਾ ਠਹਿਰਾਵ ਜ਼ਰੂਰ ਇਸ ਜਗ੍ਹਾ 'ਤੇ ਰੱਖਿਆ ਗਿਆ। ਸੋ ਇਹ ਜਿਹੜੇ ਟੇਬਲ ਚਾਰ ਸੀਟਾਂ ਦੇ ਵਿੱਚ ਲਗਾਇਆ ਗਿਆ, ਜਿਹੜਾ ਹਰ ਕੋਈ ਜਦੋਂ ਕੋ ਕੋਈ ਖਾਣ ਦਾ ਸਮਾਨ ਆਏਗਾ ਤੇ ਉਸਨੂੰ ਆਪਣੇ ਅੱਗੇ ਆਰਾਮ ਨਾਲ ਕਰਕੇ ਇਸ ਜਗ੍ਹਾ 'ਤੇ ਕਰਕੇ ਫਿਰ ਇਸ ਨੂੰ ਫੋਲਡ ਕੀਤਾ ਜਾ ਸਕਦਾ। ਸੋ ਜੀ ਪੀ ਐਸ ਦੀ ਸੁਵਿਧਾ ਵੀ ਇਸ ਟ੍ਰੇਨ ਦੇ ਵਿੱਚ ਮਿਲੇਗੀ। ਛੇ ਜਿਹੜੇ ਛੇ ਸੌ ਯਾਤਰੀ ਜਿਹੜੇ ਸਫ਼ਰ ਜ਼ਰੂਰ ਕਰ ਸਕਦੇ ਆ। ਅੱਠ ਕੋਚ ਟ੍ਰੇਨ ਦੇ ਵਿੱਚ, ਵੰਦੇ ਭਾਰਤ ਟ੍ਰੇਨ ਦੇ ਵਿੱਚ ਅੱਠ ਕੋਚ ਰੱਖੇ ਗਏ ਆ। ਸੋ ਇਸ ਜਗ੍ਹਾ 'ਤੇ ਬਕਾਇਦਾ ਅਨਾਊਂਸਮੈਂਟ ਹੋਏਗੀ, ਅਨਾਊਂਸਮੈਂਟ ਤਾਂ ਕਿ ਕਿਹੜਾ ਸਟੇਸ਼ਨ ਜਿਹੜਾ ਆਉਣ ਵਾਲਾ ਵਾ, ਉਹ ਅਨਾਊਂਸਮੈਂਟ ਇਸ ਜਗ੍ਹਾ 'ਤੇ ਹੋਏਗੀ। ਸ- ਜਿਹੜੇ ਯਾਤਰੀ ਆ, ਯਾਤਰੀਆਂ ਦੇ ਲਈ ਕਾਫੀ ਜਿਹੜੀ ਸਹੂਲਤਾਂ ਇਸ ਟ੍ਰੇਨ ਦੇ ਵਿੱਚ ਰੱਖੀਆਂ ਗਈਆਂ। ਸੋ ਅਸੀਂ ਗੱਲ ਕਰਾਂਗੇ।
ਛੇ ਸੌ ਜਿਹੜੇ ਅੱਠ ਕੋਚਾਂ ਦੇ ਵਿੱਚ ਕਰੀਬ ਛੇ ਸੌ ਜਿਹੜੇ ਯਾਤਰੀ ਇਸ ਦੇ ਵਿੱਚ ਸਫ਼ਰ ਕਰ ਸਕਦੇ। ਸਰ, ਇਸ ਦੇ ਵਿੱਚ ਜਿਹੜੀ ਟ੍ਰੇਨ ਹੈ ਵੰਦੇ ਭਾਰਤ ਅੱਜ ਜਿਹੜੀ ਰਵਾਨਾ ਹੋਏਗੀ, ਇਸ ਦੇ ਵਿੱਚ ਖਾਸੀਅਤ ਹੋਰ ਇਸ ਤੋਂ ਇਲਾਵਾ ਕੀ ਕੀ ਖਾਸੀਅਤ ਰੱਖੀ ਗਈ?
ये पैसेंजर के लिए इसमें काफ़ी सहूलियतें हैं।
ਹੂੰ
ये दोनों साइड डिस्प्ले लगी है और चार्जिंग के लिए नीचे लगी हुई है चार्जिंग पॉइंट।
ਹੂੰ
एग्जीक्यूटिव क्लास जो है उसकी सीटें मूवेबल है, चारों बगल चारों साइड घूम सकती है।
ਹੂੰ
जिस साइड में ट्रेन की डायरेक्शन है उस साइड में आप सीट करके बैठ सकते हैं। बाकी ये लाइट भी टच स्क्रीन वाली है और पैसेंजर के लिए वो लगी है, कोई भी अगर बात करना हो गार्ड साहब से या ड्राइवर से, कोई भी दिक्कत हो वहाँ से आप ये इंस्ट्रक्शन दिया गया है, उससे आप बात कर सकते हैं।
ਹੂੰ ਸੋ ਉਸਦੀ ਤੁਹਾਨੂੰ ਇਹ ਸਰ ਹੋਰ ਕਿਸੇ ਟ੍ਰੇਨ ਦੇ ਵਿੱਚ ਇਹ ਸੁਵਿਧਾ ਤੇ ਨਹੀਂ ਹੈ ਨਾ?
नहीं नहीं, बस वंदे भारत में ये सुविधा है, इसमें वंदे भारत में ही सारी सुविधा है।
हम्म अच्छा, ये स्विच जो लगे हैं वो आ, हम देख सकते हैं जो स्विच लगे हैं, इस स्विच में कौन कौन से है?
जी
एक तो माइक माइक की जो प्रोविजन रखी गई है, पुश टू टॉक, और
हाँ, इस इसमें पूरा इंस्ट्रक्शन दिया गया है कैसे इसको हमने ऑपरेट करना है।
हम्म
ये पूरा वो पढ़ते जाइएगा, आप करते जाइएगा, वो वहाँ पे जो कैबिन में होंगे ड्राइवर या गार्ड, उससे बात हो जाएगी।
हम्म तो इससे इससे अलावा और इसमें सुविधा क्या है ट्रेन में? कुल कितनी सीट्स है? छह सौ छह सौ यात्री सफ़र कर सकते हैं।
हाँ, सीट के बारे में एग्जैक्टली बता नहीं सकते हैं।
हम्म हम्म
जो एक कोच में तकरीबन पचहत्तर से छिहत्तर सीटें हैं।
तो इसमें सहूलत, जैसे सुबह ये आठ बजे चलेगी तो एक बजे के करीब दिल्ली में पहुंचेगी, तो खाने की सुविधा भी बीच में मिलेगी?
जी हाँ हाँ जी, अभी खाने की मील की सुविधा मिलेगी इसमें।
ਹੂੰ ਸੋ ਮੀਲ ਦੀ ਸੁਵਿਧਾ ਵੀ ਇਸ ਦੇ ਟ੍ਰੇਨ ਦੇ ਵਿੱਚ ਮਿਲੇਗੀ। ਸੋ ਇਸ ਦੇ ਨਾਲ ਅਗਰ ਗਾਰਡ ਨਾਲ ਗੱਲ ਕਰਨਾ ਚਾਹੁੰਦਾ ਤੇ ਜਿਹੜੇ ਸਵਿਚ ਦੱਸੇ ਗਏ ਹੈ, ਗਾਰਡ ਨਾਲ ਵੀ ਗੱਲ ਕੀਤੀ ਜਾ ਸਕਦੀ ਹੈ। ਸੋ ਜਿਹੜਾ ਸਟੇਸ਼ਨ ਆਉਣ ਵਾਲਾ ਹੈ, ਉਹ ਸਟੇਸ਼ਨ ਦੀ ਅਨਾਉਂਸਮੈਂਟ ਵੀ ਇਸ ਜਗ੍ਹਾ ਤੋਂ ਜਿਹੜਾ ਯਾਤਰੀ ਸੁਣ ਸਕਦੇ ਆ। ਸੋ ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ, ਕਿਉਂਕਿ ਹਾਲਾਂਕਿ ਟਾਈਮ ਦੀ ਜ਼ਰੂਰ ਬਚਤ ਹੋਏਗੀ, ਕਿਉਂਕਿ ਜਿਹੜਾ ਟਾਈਮ ਹੈ। ਸੋ ਇਹ ਵਾਸ਼ਰੂਮ ਹੈ, ਵਾਸ਼ਰੂਮ ਦੇ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ। ਸੋ ਟਾਈਮ ਦੀ ਜ਼ਰੂਰ ਬਚਤ ਹੋਏਗੀ। ਸੋ ਇਹ ਵੰਦੇ ਭਾਰਤ ਟ੍ਰੇਨ ਦਾ ਜਿਹੜਾ ਵਾਸ਼ਰੂਮ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ। ਕਾਫੀ ਸਪੇਸ ਵੀ ਇਸ ਜਗ੍ਹਾ ਤੋਂ ਖਾਲੀ ਹੈ, ਬਹੁਤ ਸਪੇਸ ਵੀ ਮਿਲਦੀ ਹੈ ਇਸ ਜਗ੍ਹਾ ਤੇ। ਸੋ ਜਿਹੜੀ ਸ਼ਤਾਬਦੀ ਐਕਸਪ੍ਰੈਸ ਟ੍ਰੇਨ ਦੀ ਗੱਲ ਕਰ ਰਹੇ ਸੀ, ਸ਼ਤਾਬਦੀ ਐਕਸਪ੍ਰੈਸ ਟ੍ਰੇਨ ਸੀਸੀਟੀਵੀ ਕੈਮਰੇ ਦੀ ਸਹੂਲਤ ਵੀ ਇਸ ਟ੍ਰੇਨ ਦੇ ਵਿੱਚ ਤੁਹਾਨੂੰ ਮਿਲੇਗੀ। ਸੋ ਸ਼ਤਾਬਦੀ ਐਕਸਪ੍ਰੈਸ ਦੀ ਗੱਲ ਕਰ ਰਹੇ ਸੀ, ਸ਼ਤਾਬਦੀ ਐਕਸਪ੍ਰੈਸ ਜਿਹੜੀ ਟ੍ਰੇਨ ਹੈ ਉਹ ਟ੍ਰੇਨ ਛੇ ਘੰਟੇ ਦੇ ਕਰੀਬ ਸਮਾਂ ਲੈਂਦੀ ਹੈ ਦਿੱਲੀ ਪੁੱਜਣ ਦਾ। ਇਹ ਟ੍ਰੇਨ ਪੰਜ ਘੰਟੇ ਪੱਚੀ ਮਿੰਟ ਦੇ ਵਿੱਚ ਇਹ ਦਿੱਲੀ ਪੁੱਜੇਗੀ। ਸੋ ਪੁਸ਼ ਬਟਨ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਪੁਸ਼ ਬਟਨ ਦੀ ਜਿਹੜੀ ਸਹੂਲਤ ਇਹ ਜ਼ਰੂਰ ਇਸ ਜਗ੍ਹਾ 'ਤੇ ਮਿਲੇਗੀ। ਸੋ ਕੁੱਲ ਮਿਲਾ ਕੇ ਵੰਦੇ ਭਾਰਤ ਟ੍ਰੇਨ ਦਾ ਜਿਸ ਦਾ ਅੱਜ ਆਗਾਜ਼ ਹੋ ਰਿਹਾ, ਇਸ ਨੂੰ ਯਾਤਰੀਆਂ ਨੂੰ ਇਸ ਦੀ ਕਾਫੀ ਸਹੂਲਤ ਮਿਲਣ ਵਾਲੀ ਹੈ। ਕਾਫੀ ਸਹੂਲਤ ਯਾਤਰੀਆਂ ਨੂੰ ਇਸ ਦੀ ਮਿਲੇਗੀ। ਯਾਤਰੀ ਇਸ ਦੇ ਬਾਰੇ ਨੈਕਸਟ ਸਟੋਪੇਜ ਜੋ ਵੀ ਹੈ, ਇਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਕਿੰਨੇ ਕਿਲੋ ਦੀ ਸਪੀਡ 'ਚ ਟ੍ਰੇਨ ਚੱਲ ਰਹੀ ਹੈ, ਕਿੰਨੀ ਦੇਰ 'ਚ ਅਗਲਾ ਸਟੋਪੇਜ ਆਉਣ ਵਾਲਾ ਹੈ, ਇਹ ਸਭ ਇਸ ਦੀ ਅਨਾਉਂਸਮੈਂਟ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ। ਸੋ ਵੰਦੇ ਭਾਰਤ ਟ੍ਰੇਨ ਦਾ ਲੁਤਫ ਲੋਕ ਉਠਾਉਣ ਵਾਲੇ ਆ। ਅੱਜ ਤੋਂ ਇਸ ਦੀ ਸ਼ੁਰੂਆਤ ਹੋਏਗੀ ਤੇ ਕਰੀਬ ਇਹ ਅੱਜ ਜ਼ਰੂਰ ਇਹ ਟ੍ਰੇਨ ਗਿਆਰਾਂ ਵਜੇ ਦੇ ਕਰੀਬ ਅੰਮ੍ਰਿਤਸਰ ਤੋਂ ਚੱਲੇਗੀ, ਲੇਕਿਨ ਕੱਲ੍ਹ ਤੋਂ ਇਹ ਟ੍ਰੇਨ ਸਵੇਰੇ ਅੱਠ ਵਜੇ ਦੇ ਕਰੀਬ ਅੰਮ੍ਰਿਤਸਰ ਤੋਂ ਰਵਾਨਾ ਹੋਏਗੀ, ਫਿਰ ਦਿੱਲੀਓਂ ਸਵਾ ਤਿੰਨ ਵਜੇ ਉੱਥੋਂ ਚੱਲੇਗੀ ਤੇ ਕਾਫੀ ਲੋਕਾਂ ਨੂੰ ਇਸ ਟ੍ਰੇਨ ਦਾ ਮਜ਼ਾ ਆਉਣ ਵਾਲਾ। ਸੋ ਤੁਹਾਨੂੰ ਆਪਾਂ ਫੀਚਰ ਦੱਸ ਚੁੱਕੇ ਹਾਂ। ਸੋ ਇੰਤਜ਼ਾਰ ਜ਼ਰੂਰ ਤੁਹਾਨੂੰ ਵੀ ਰਹੇਗਾ।